ਕੇ ਕਰੇ ਰਾਮ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਸਾਧੂ ਕੀ ਜੋ ਲੇ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਕਹੈ ਰਵਿਦਾਸ ਜੋ ਜਪੇ ਨਾਮ, ਤਿਸ ਜਾਤ ਨ ਜਨਮ ਨ ਜੋਨ ਕਾਮ। ਪਰਮ ਸਤਿਕਾਰਯੋਗ ਚੇਅਰਮੈਨ ਸਾਹਿਬ, ਪ੍ਰਧਾਨ ਜੀ ਤੇ ਸਮੂਹ ਸ਼੍ਰੀ ਰਵਿਦਾਸ sadhusampardahaksociety ਨਾਲ ਸੰਬੰਧਿਤ ਸਤਿਕਾਰਯੋਗ ਮਹਾਂਪੁਰਸ਼ਾਂ ਦੇ ਚਰਨਾਂ 'ਚ ਪ੍ਰਣਾਮ, ਨਮਸਕਾਰ। ਸਤਿਕਾਰਯੋਗ ਮਹਾਂਪੁਰਸ਼ਾਂ ਦੇ ਚਰਨਾਂ 'ਚ ਬਹੁਤ ਨਿਮਰਤਾ ਸਹਿਤ ਵਧਾਈ ਦਿੰਦਾ, ਕਿਉਂਕਿ ਬਾਣੀ ਦਾ ਫਰਮਾਨ ਹੈ, ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ, ਨਾਨਕ ਵਖਾਣੇ ਬੇਨਤੀ ਜਿਨ ਸੱਚ ਬੋਲੇ। ਸਤਿਕਾਰਯੋਗ ਮਹਾਂਪੁਰਸ਼ਾਂ ਨੇ ਜੋ ਤੁਹਾਡੇ ਪਿਛਲੇ ਸਮੇਂ ਤੋਂ ਚੱਲ ਰਿਹਾ ਸੀ ਆਪਸੀ ਟਕਰਾਅ, ਉਹਦੇ ਤੇ ਪਰਮੇਸ਼ਰ ਨੇ ਜੋ ਕਿਰਪਾ ਕੀਤੀ ਹੈ ਸਾਰੇ ਸਮਾਜ ਦੇ ਉੱਤੇ, ਮੈਂ ਇਹ ਸਮਝਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਪੰਕਤੀਆਂ ਲਿਖੀਆਂ ਹੈ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧ ਮਖੀਰਾ ਵੱਲ ਨੂੰ ਚੱਲਣ ਲਈ ਇੱਕ ਪੁਆਇੰਟ ਉਨੀ ਤੁਹਾਡੇ ਲਈ ਅਗਾਂਹ ਹੈ। ਤੇ ਮੈਂ ਆਹ ਬੇਨਤੀ ਕਰਦਾ, ਆਸ ਕਰਦਾ ਕਿ ਜਿਸ ਤਰ੍ਹਾਂ ਸਾਡਾ ਸਮਾਜ, ਖਾਸ ਕਰਕੇ ਸਾਡੀ ਸੰਪਰਦਾ ਏਕ ਭਗਵਾਨ, ਤਿੰਨਾਂ ਚੌਂ ਧੜਿਆਂ 'ਚ ਵੰਡ ਹੋਈ ਬੈਠੀ ਹੈ, ਕਿੰਨਾ ਚੰਗਾ ਹੋਵੇ ਕਿ ਅਸੀਂ ਉਸ ਗੁਰੂ ਦੀ ਉਸ ਤਲੀਮ ਤੇ ਪਹਿਰਾ ਦੇ ਕੇ ਜੋ ਤੁਸੀਂ ਸਮਾਜ ਦੇ ਲਈ ਭਲਾਈ ਦੇ ਕੰਮ ਸਾਰੇ ਮਹਾਂਪੁਰਸ਼ ਕਰ ਰਹੇ ਆਪਣੇ ਆਪਣੇ ਤਰੀਕੇ ਨਾਲ, ਸਾਰੇ ਸ਼ਲਾਘਾਯੋਗ ਹੈ। ਪਰ ਉਦੋਂ ਦੁੱਖ ਹੁੰਦਾ ਹੈ ਜਦੋਂ ਸਾਨੂੰ ਲੋਕ ਪੁੱਛਦੇ ਆ ਤੇ ਉਹ ਧੜਾ ਇੱਧਰ ਆ, ਉਹ ਧੜਾ ਇੱਧਰ ਆ। ਇਸ ਕਰਕੇ ਹਮਰਾ ਧਰਮ ਧੜਾ ਸਾਰਿਆਂ ਦਾ ਸਾਡਾ ਸਾਂਝਾ ਧੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਹੋਣਾ ਚਾਹੀਦਾ, ਜਿਹਦੇ ਨਾਲ ਸਾਨੂੰ ਜਿੱਦਾਂ ਦੁਨੀਆ ਦੇ ਵਿੱਚੋਂ ਬਾਹਰ ਬਾਹਰੋਂ ਵੀ ਬੜੇ ਬੜੇ ਲੋਕਾਂ ਦੇ ਸੁਨੇਹੇ ਆਉਂਦੇ ਰਹਿੰਦੇ ਆ ਕਿ ਸਾਡੇ ਸਮਾਜ ਦੀ ਏਕਤਾ ਨਹੀਂ ਹੈਗੀ, ਸੰਤਾਂ ਮਹਾਂਪੁਰਸ਼ਾਂ ਦੀ ਏਕਤਾ ਨਹੀਂ ਹੈ, ਕਿਉਂਕਿ ਇਹ ਸੱਚ ਜਿਹੜਾ ਹੈ ਚੜ੍ਹਨ ਦੇ ਲਈ ਬੜਾ ਟਾਈਮ ਲੱਗਦਾ। ਗਰਦਾ ਦੜਾ ਕੇ ਇੱਕ ਦੂਜੇ ਦੇ ਉੱਤੇ ਅੱਖਾਂ ਭਰ ਦਿਓ ਜਦ ਮਰਜ਼ੀ। ਮੈਨੂੰ ਪਤਾ ਪਿਛਲੇ ਸਾਲ ਇੱਧਰ ਤੁਹਾਡੇ ਦਮੜੀ ਯਾਤਰਾ ਦੀ ਆਰੰਭਤਾ ਹੋਣੀ ਸੀ ਤੇ ਉਦੋਂ ਪਹਿਲਾਂ ਕੁਛ ਦਿਨ ਪਹਿਲਾਂ ਮੈਨੂੰ ਮੈਂ ਵੀ ਬਾਹਰ ਗਿਆ ਸੀਗਾ, ਉੱਥੇ ਪਹਿਲਾਂ ਬਾਬਾ ਜੀ ਦਾ ਫੋਨ ਗਿਆ ਸਵੇਰੇ ਸਵੇਰੇ ਤੇ ਇੱਕ ਫੋਟੋ ਦਿਓ ਤੇ ਆ ਜਾਣੀ ਸ਼ੋਭਾ ਯਾਤਰਾ ਸਤਿਗੁਰੂ ਰਵਿਦਾਸ ਮਹਾਰਾਜ ਦੀ। ਉਹ ਹਨੇਰਾ ਸੀ, ਮੈਂ ਕਿਸੇ ਨੂੰ ਕਹਿ ਕੇ ਲਵਾਈ। ਉਸ ਤੋਂ ਅੱਧਾ ਕੁ ਪੌਣਾ ਘੰਟਾ ਬਾਅਦ ਜੋ ਸਾਡੀ ਸਭਾ ਦੇ ਆਪੋਜੀਟ ਪ੍ਰਧਾਨ ਜੀ ਸੰਤ ਕੁਲਵੰਤ ਰਾਮ ਜੀ, ਉਹਨਾਂ ਦਾ ਵੀ ਚਲੇ ਗਿਆ ਤੇ ਉਹਨਾਂ ਨੇ ਆਪਣੇ ਤਰੀਕੇ ਨਾਲ ਕੋਸ਼ਿਸ਼ ਕੀਤੀ, ਤੁਸੀਂ ਆਇਓ ਜੀ, ਸਾਡੇ ਨਾਲ ਇੱਦਾਂ ਹੋਈ, ਸਾਨੂੰ ਇੱਦਾਂ ਗਾਲਾਂ ਕੱਢੀਆਂ, ਫਲਾਨਾ ਹੋਇਆ। ਮੈਂ ਕਿਹਾ ਬਾਬਾ ਜੀ ਇਹ ਥੋੜ੍ਹੀ ਜਿਹੀ ਗੱਲ ਨੂੰ ਤੁਸੀਂ ਸਮਾਜ ਕਿਉਂ ਖਿਲਾਰਦੇ ਆ, ਇਕੱਠ ਮੱਠ ਕਿਉਂ ਕਰਨ ਡਏ ਆ? ਨਹੀਂ ਜੀ ਅਸੀਂ ਇੱਦਾਂ। ਚੱਲ ਹੁਣ ਤੁਹਾਡੀ ਮੈਂ ਇਸ ਗੱਲ 'ਤੇ ਬੜੀ ਖੁਸ਼ੀ ਜ਼ਾਹਰ ਕਰਦਾ ਕਿ ਉਹ ਸੱਚ ਜਿਹੜਾ ਸਾਹਮਣੇ ਆ ਗਿਆ ਤੇ ਉਹਨੂੰ ਬਰਕਰਾਰ ਰੱਖਣ ਦੇ ਲਈ ਸਾਨੂੰ ਪਹਿਰਾ ਵੀ ਦੇਣਾ ਪੈਣਾ, ਕਿਉਂਕਿ ਸੱਚ ਸਮਾਇਣ ਦੁੱਧ ਅੰਦਰ, ਕੂੜ ਸਮਾਇਣ ਕਾਂਜੀ ਦੀ ਚੁੱਕ ਵਿਗਾੜਾ ਦੁੱਧ ਨੂੰ ਲੱਸੀ ਮਾੜੀ ਜਿਹੀ ਪਾ ਦਈਏ ਫਿੱਟ ਜਾਂਦੀ ਹੈ। ਇਸ ਕਰਕੇ ਤੁਸੀਂ ਜਿੰਨੇ ਵੀ ਉਪਰਾਲੇ ਸਮਾਜ ਲਈ ਕੀਤੇ ਆ, ਮੈਂ ਤੁਹਾਡੇ ਸਾਰਿਆਂ ਉਪਰਾਲਿਆਂ ਦੀ ਸ਼ਲਾਘਾ ਕਰਦਾ। ਇਹ ਸਾਰੀ ਦੇਣ ਸਤਿਗੁਰੂ ਰਵਿਦਾਸ ਮਹਾਰਾਜ ਦੀ ਹੈ। ਜਿੱਥੇ ਗੁਰੂ ਮਹਾਰਾਜ ਨੇ ਸਾਨੂੰ ਧਾਰਮਿਕ ਕਾਰਜਾਂ ਦੇ ਨਾਲ ਜੋੜਨ ਲਈ ਪ੍ਰੇਰਨਾ ਦਿੱਤੀ ਹੈ, ਨਾਲ ਉਹਨਾਂ ਨੇ ਇਹ ਵੀ ਕਿਹਾ ਪੜ੍ਹੀਏ ਗੁਣੀਏ ਨਾਮ ਪ੍ਰਭ ਸੁਣੀਏ। ਸਾਨੂੰ ਮਹਾਂਪੁਰਸ਼ਾਂ ਨੇ ਇਸ਼ਾਰਾ ਕੀਤਾ ਹੈ ਕੋਈ ਐਸੇ ਸਮਾਜ ਦੇ ਭਲਾਈ ਵਾਲੇ ਪ੍ਰੋਗਰਾਮ ਚਲਾਉਣੇ ਚਾਹੀਦੇ ਆ ਜਿੱਥੇ ਅਸੀਂ ਵੱਡੇ ਵੱਡੇ ਸਮਾਗਮ ਕਰਦੇ ਹਾਂ, ਉਹਨਾਂ ਦੇ ਵਿੱਚ ਸਾਡੀ ਕੌਮ ਦੇ ਲਿਖਾਰੀ ਹੋਣੇ ਚਾਹੀਦੇ ਆ ਜਿਹੜੇ ਵਧੀਆ ਤਰੀਕੇ ਨਾਲ ਸਾਡੇ ਗੁਰੂ ਦੇ ਇਤਿਹਾਸ ਨੂੰ ਸੋਧ ਕੇ ਲਿਖਣ। ਸਾਡੇ ਕੌਮ ਦੇ ਵਿੱਚ ਸੰਗੀਤਕ ਅਕੈਡਮੀਆਂ ਖੁੱਲ੍ਹਣੀਆਂ ਚਾਹੀਦੀਆਂ। ਇਹ ਨਹੀਂ ਕਿ ਇੱਕ ਦੋ ਤੋਂ ਚੌਂ ਥਾਈਂ ਖੋਲ੍ਹ ਦਿਓ ਜਿੱਥੇ ਸਾਰੇ ਸਮਾਜ ਦੀ ਪਹੁੰਚ ਹੀ ਨਾ ਹੋਵੇ। ਇਹ ਪੰਜਾਬ, ਇਹ ਦੇਸ਼ ਗੁਰੂ ਰਵਿਦਾਸ ਮਹਾਰਾਜ ਦੀ ਨਾਂ ਲੇਵਾ ਸੰਗਤ ਦਾ ਹੈ। ਜਿੱਥੇ ਵੀ ਸੰਭਵ ਹੋ ਸਕੇ, ਇਹ ਨਾ ਸਮਝੋ ਵੀ ਤੁਹਾਡੇ ਨਾਲ ਕੋਈ ਖੜੇਗਾ ਨਹੀਂ, ਖੜੇਗੇ ਸਾਰੇ। ਜਦੋਂ ਕੰਮ ਚੱਲ ਪਿਆ ਤਾਂ ਫਿਰ ਸਾਰਿਆਂ ਨੇ ਕਰ ਦੇਣਾ। ਬਹੁਤ ਵਧੀਆ ਗੱਲ ਆ। ਇਹ ਤਦ ਸੰਭਵ ਹੋਏਗਾ ਜਦ ਸਾਡੀ ਏਕਤਾ ਦੇ ਨਾਲ ਬੱਚੇ, ਜਿੱਦਾਂ ਕੋਈ ਬੱਚੇ ਲੜਕੀਆਂ ਆ, ਉਹਨਾਂ ਨੂੰ ਕੋਈ ਕਿੱਤਾ ਮੁਖੀ ਕੋਰਸਾਂ ਦੇ ਲਈ ਸਾਡੇ ਡੇਰਿਆਂ ਦੇ ਵਿੱਚ ਆਪਣੇ ਸਾਧਨ ਹੋ ਸਕਦੇ, ਕਰਾਉਣਾ ਚਾਹੀਦਾ। ਉੱਥੇ ਸੰਗੀਤ ਲਈ ਬੱਚਿਆਂ ਨੂੰ ਸਿਖਾ ਲਓ, ਪਾਠ ਕਰਨ ਲਈ ਲੱਭਦੇ ਨਹੀਂ ਬੰਦੇ, ਉਹ ਵੀ ਹੋਣੇ ਚਾਹੀਦੇ। ਇਸ ਕਰਕੇ ਮੇਰਾ ਸੁਝਾਅ ਆ, ਬਾਕੀ ਤੁਸੀਂ ਐਗਜ਼ੈਕਟਿਵ ਮੈਂ ਹੈਗੇ ਆ ਬੈਠੇ ਸਾਰੇ ਮਹਾਂਪੁਰਸ਼, ਇਹ ਤੁਹਾਡਾ ਆਪਣਾ ਹੱਕ ਆ ਵੀ ਤੁਸੀਂ ਇਹਨੂੰ ਰਿਜੈਕਟ ਕਰਦੇ ਆ ਕਿ ਇਹਦੇ ਚੋਂ ਕੁਝ ਚੰਗਾ ਸਮਝ ਕੇ ਰੱਖਦੇ ਆ। ਬਾਕੀ ਜੋ ਤੁਸੀਂ ਸਾਰੀ ਆਪਣੇ ਪਲੈਨਿੰਗ ਬਣਾਈ ਹੈ ਗੁਰੂ ਮਹਾਰਾਜ ਦੇ ਆਸ਼ਰਮ ਵਾਸਤੇ, ਉਹਦੀ ਵੀ ਲੋੜ ਸੀ।
ਤੇ ਮੈਂ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਜਦੋਂ ਵੀ ਕਰਾਉਣਾ ਹੈ, ਕੋਈ ਵੀ ਕੰਮ ਕਰਾਉਣਾ, ਉਹਦਾ ਬੇਸ ਅਗਲਿਆਂ ਸਦੀਆਂ ਵਾਲਾ ਬਣਾਓ, ਜਿਹੜਾ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਦੇਖਣ ਪਏ ਸਾਡੇ ਮਹਾਂਪੁਰਸ਼ਾਂ ਨੇ ਆਹ ਪ੍ਰੋਜੈਕਟ ਲਿਖੇ ਆ ਤੇ ਉਹਨਾਂ ਦਾ ਅਨੁਸਰਨ ਕਰਕੇ ਸਮਾਜ ਜਿਹੜਾ ਹੈ ਉਹਦੀ ਰੋਸ਼ਨੀ ਲੈ ਕੇ ਅੱਗੇ ਵਧੇ। ਬਾਕੀ ਮਹਾਂਪੁਰਸ਼ਾਂ ਨੇ ਜੋ ਜ਼ਮੀਨ ਦਾ ਕੀਤਾ ਇਹ ਵੀ ਪੁਕਾਰ ਆ, ਕਿਉਂਕਿ ਸੰਤ ਜਿਹੜੇ ਆ ਹੁਣੇ ਮਹਾਂਪੁਰਸ਼ ਕਹਿ ਰਹੇ ਸੀ ਕਿ ਮੇਰੇ ਇੱਕ ਨਾਂ ਦੀ ਪੈਸ ਇੱਕ ਇੰਚ ਦੀ ਜੀ ਵੀ ਜਿਹੜੀ ਹੈ ਇਹ ਪ੍ਰੋਪਰਟੀ ਨਹੀਂ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਰਾਜਾ ਮਹਾਰਾਜਾ ਨੇ ਗੁਰੂ ਸੀ ਰੱਖੀ, ਉਹ ਨਹੀਂ ਬਣੀ। ਤੁਸੀਂ ਪਰਮਾਰਥ ਦੇ ਕੰਮ ਕਰਦੇ ਹੋ ਤੇ ਮਹਿੰਦੀ ਲਾਉਣ ਵਾਲੇ ਨੂੰ ਆਪਣੇ ਹੱਥੀਂ ਲਾਉਣ ਦੀ ਲੋੜ ਨਹੀਂ ਪੈਂਦੀ, ਉਹ ਆਪੇ ਹੀ ਲੱਗ ਜਾਣੀ। ਜਿਨ੍ਹਾਂ ਤੁਸੀਂ ਕੀਤੇ ਆ, ਜੇ ਤੁਸੀਂ ਕਹਿੰਦੇ ਆ ਕਿ ਅੱਜ ਤੁਹਾਨੂੰ ਪਤਾ ਨਹੀਂ ਸੀ, ਤੇ ਸਮਾਜ ਦੀ ਆਵਾਜ਼ ਜਾਂ ਦੁਨੀਆ ਦੇ ਵਿੱਚ ਜਿੰਨੇ ਵੀ ਅਫਸਰ ਆ ਸਾਰੇ ਚੰਗਾ ਮੰਦਾ ਸਮਝਦੇ ਹੁੰਦੇ ਆ। ਇਸ ਕਰਕੇ ਮੈਂ ਤਦੇ ਕਿਹਾ ਕਿ ਸੱਚ ਸਭਨਾ ਹੋਏ ਨਾਰੀ। ਤੁਹਾਡੇ ਇਸ ਸੱਚ ਦੀ ਜਿੱਤ ਸਮਾਜ ਦੀ ਜਿੱਤ ਹੈ ਤੇ ਗੁਰੂ ਰਵਿਦਾਸ ਦੀ ਜਿੱਤ ਹੈ। ਤੇ ਮੈਂ ਇਸ ਕਰਕੇ ਤਦੇ ਉਹਨਾਂ ਨੇ ਕਿਹਾ ਸੀ ਵੀ ਆ ਪੜ੍ਹਦੇ ਹਾਂ ਆਪਾਂ ਰੋਜ਼, ਨਾਮ ਦਿਓ ਕਬੀਰ ਤਿਲੋਚਨ ਸਧਨਾ ਸੈਂਤਰੇ, ਉਹਨਾਂ ਦੇ ਵਿਚਾਰਾਂ ਦੇ ਸਾਂਝੀਵਾਲ ਜਿਹੜੇ ਸੀ। ਆਪਾਂ ਨੂੰ ਵੀ ਲੋੜ ਹੈ ਇੱਕ ਹੱਥ ਕਿਸੇ ਵੱਲ ਨੂੰ ਵਧਾਈਏ, ਉਹ ਸਾਡੇ ਵੱਲ ਨੂੰ ਵਧਾਵੇ, ਤਾਂ ਆਪਾਂ ਰਲ ਕੇ ਇੱਕ ਸਮਾਜ ਦੇ ਲਈ ਵਧੀਆ ਉਪਰਾਲੇ ਕਰ ਸਕੀਏ। ਤਾਂ ਹੀ ਉਹਨਾਂ ਦਾ ਸੁਪਨਾ ਬੇਗਮਪੁਰੇ ਦਾ ਸੰਕਲਪ ਪੂਰਾ ਹੈਗਾ। ਬਾਕੀ ਤੁਹਾਡੇ ਨਾਲ ਮੈਂ ਸਵੇਰੇ ਵੀ ਆ ਜਾਊਂਗਾ ਜੀ। ਹਾਂਜੀ, ਤੇ ਜਿੱਥੇ ਤੁਸੀਂ ਕਹੋਗੇ ਸੇਵਾ ਸੰਗਤ ਦੀ ਹੈ, ਗੁਰੂ ਦੀ ਹੈ, ਤੁਹਾਡੇ ਨਾਲ ਹਰ ਵੇਲੇ ਹਾਜ਼ਰ ਹਾਂ। ਤੇ ਜੇ ਕੋਈ ਵੱਧ ਘੱਟ ਬੋਲ ਗਿਆ ਹੋਊਗਾ ਤਾਂ ਸਾਰੀ ਸੰਗਤ ਮਹਾਂਪੁਰਸ਼ ਮਾਫ ਕਰ ਸਕਦੀ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ।
satgururavidass ਮਹਾਰਾਜ ਕੀ ਜੈ।
ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਸਤਿਕਾਰਯੋਗ ਸੰਤ ਰਾਮ ਸੇਵਕ ਮਹਾਰਾਜ ਜੀ, ਡੇਰਾ ਕੇਸਰ ਬਾਬਾ ਰਿਸ਼ੀ ਠਾਕੁਰ ਮਹਾਰਾਜ ਜੀ haripurkhalsa ਵਾਲਿਆਂ ਦਾ।